ਹਾਂਜੀ, ਸਾਰਿਆਂ ਨੂੰ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ। ਅੱਜ ਐਸਪੀ ਮਾਧਵੀ ਜਿਨ੍ਹਾਂ ਨੇ ਬਾਜ਼ਾਰ ਦਾ ਰਾਉਂਡ ਮਾਰਿਆ ਔਰ ਜਿਹੜਾ ਬਾਜ਼ਾਰ ਹੈ ਬਿਲਕੁਲ ਖੁੱਲਾ ਕਰਾਤਾ। ਆ ਦੇਖੋ, ਤੁਹਾਨੂੰ ਬਾਜ਼ਾਰ ਦੇ ਦ੍ਰਿਸ਼ ਦਿਖਾ ਰਹੇ ਆ। ਜਿਹੜੀਆਂ ਰੇਹੜੀਆਂ ਵਾਲੇ ਸੀਗੇ ਉਹ ਵੀ ਸਾਈਡਾਂ ਤੇ ਕਰਾਤੇ ਆ ਤੇ ਜਿਹੜਾ ਰਸ਼ ਆ ਉਹਨੂੰ ਕਾਬੂ ਕੀਤਾ। ਉਹਦੀਆਂ ਜਿਹੜੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਆ। ਲੇਕਿਨ ਜੇ ਇਸ ਤਰ੍ਹਾਂ ਰਵੇ ਤਾਂ ਜਿਹੜਾ ਰਸ਼ ਆ ਕਦੀ ਹੋ ਨਹੀਂ ਸਕਦਾ। ਲਓ ਜੀ, ਜਿਹੜੀਆਂ ਰੇਹੜੀਆਂ ਆ ਇੱਕ ਸਾਈਡ ਤੇ ਹੋ ਚੁੱਕੀਆਂ ਇੱਥੇ ਵੀ। ਹੁਣ ਤਾਂ ਜਿਹੜਾ ਰਸ਼ ਆ ਜੀ ਬਹੁਤ ਕੰਟਰੋਲ ਹੋ ਚੁੱਕਾ। ਆ ਰੇਹੜੀਆਂ ਜਿਹੜੀਆਂ ਲੱਗੀਆਂ ਦੇਖ ਲਓ, ਇੱਕ ਇੱਕ ਸਾਰੀਆਂ ਸਾਈਡ ਤੇ ਹੋ ਚੁੱਕੀਆਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਐਸਪੀ ਆਪਣੇ ਮਾਧਵੀ ਬਾਜ਼ਾਰ ਦਾ ਦੌਰਾ ਕੀਤਾ ਉਹਨਾਂ ਨੇ ਔਰ ਜਿਹੜੀਆਂ ਰੇਹੜੀਆਂ ਇੱਕ ਸਾਈਡ ਤੇ ਕਰਵਾਤੀਆਂ ਔਰ ਪੁਲਿਸ ਦਾ ਪੂਰਾ ਸਹਿਯੋਗ ਆ, ਤੇ ਕੀ ਕਹਿਣਾ ਚਾਹੋਗੇ?
ਸਾਡੇ ਐਸਐਸਪੀ ਐਸਪੀ ਸਾਹਿਬ ਫਗਵਾੜਾ ਤੇ ਇੰਸਪੈਕਟਰ ਸਾਹਿਬ ਸਾਡੇ ਅਮਨ ਕੁਮਾਰ ਦਰਵੇਸਰ ਜੀ, ਜਿਨ੍ਹਾਂ ਦੇ ਇਹ ਸਾਰਾ ਬਾਜ਼ਾਰ ਜੋ ਸਰਾਈ ਰੋਡ ਆ, ਸਾਰਾ ਰੇਹੜੀਆਂ ਜੋ ਕੀ ਆ ਵਿਚਕਾਰ ਗੱਭੇ ਲੱਗਦੀਆਂ ਸੀਗੀਆਂ ਸੜਕ ਦੇ, ਸਾਰੀਆਂ ਸਾਈਡ ਤੇ ਕਰਾਈਆਂ ਗਈਆਂ ਤੇ ਜ- ਬਾਕੀ ਵਾਰਨਿੰਗ ਦਿੱਤੀ ਗਈ ਆ ਇਹਨਾਂ ਨੂੰ ਵੀ ਸਾਡਾ ਸਹਿਯੋਗ ਦਿਓ, ਅਸੀਂ ਤੁਹਾਡਾ ਜਿਹੜਾ ਸਮਾਨ ਆ ਤੁਹਾਡਾ ਜਿਹੜਾ ਰੋਡ ਦੇ ਵਿੱਚ ਨਹੀਂ ਹੋਣਾ ਚਾਹੀਦਾ, ਤੁਹਾਡਾ ਸ- ਰੋਡ ਜਾਂ ਦੁਕਾਨ ਦੇ ਬਾ- ਅੰਦਰ ਹੋਣਾ ਚਾਹੀਦਾ। ਇਹਨਾਂ ਸਾਰੇ ਜਿੰਨੇ ਵੀ ਰੇਹੜੀਆਂ ਲਾਉਂਦੇ ਇਹਨਾਂ ਨੂੰ ਵਾਰਨਿੰਗ ਵੀ ਦਿੱਤੀ ਗਈ ਆ ਵੀ ਤੁਸੀਂ ਤੁਸੀਂ ਜਿਹੜਾ ਆ ਇਹ ਰੇਹੜੀਆਂ ਅੱਗੇ ਤੋਂ ਪਿੱਛੇ ਲਾਓ ਤੇ ਜਿਹੜੀ ਲੋਕਾਂ ਨੂੰ ਜਾਣ ਦੀ ਜਿਹੜੀ ਤਕਲੀਫ ਹੁੰਦੀ ਆ, ਤੰਗੀ ਹੁੰਦੀ ਆ, ਉਹ ਸਾਰੀ ਜਿਹੜੀ ਆ ਸਹੀ ਹੋ ਜਾਏਗੀ।
ਸਰ, ਜਿਹੜੀ ਆਉਣ ਵਾਲੀ ਸਮੱਸਿਆ ਆ ਉਹ ਤੋਂ ਛੁਟਕਾਰਾ ਸਾਨੂੰ ਮਿਲ ਸਕਦਾ ਨਾ?
ਹਾਂਜੀ ਹਾਂਜੀ, ਜੋ ਜੇ ਸਾਰਾ ਸ਼ਹਿਰ ਵਾਸੀ ਸਾਡਾ ਸਹਿਯੋਗ ਦਊਗੇ ਤੇ ਅਸੀਂ ਇਹ ਜ਼ਰੂਰ ਸਮੱਸਿਆ ਹੱਲ ਹੋਊਗੀ ਜੀ।
ਤੇ ਤਕਰੀਬਨ ਪਹਿਲਾਂ ਬਹੁਤ ਰਸ਼ ਸੀ, ਪਹਿਲਾਂ ਜਦੋਂ ਆਪਾਂ ਹੀ ਲੰਘਦੇ ਹੁੰਦੇ ਸੀ ਸਾਡਾ ਲੰਘਣਾ ਵੀ ਮੁਸ਼ਕਲ ਸੀਗਾ, ਲੇਕਿਨ ਇਹ ਪੁਲਿਸ ਦੀ ਕਾਰਵਾਈ ਦੇ ਨਾਲ ਹੀ ਜਿਹੜਾ ਇਹ ਰਸਤੇ ਰੋਡ ਪੱਧਰੇ ਹੋ ਰਹੇ ਆ, ਤੇ ਆਪਾਂ ਪੁਲਿਸ ਨੂੰ ਵੀ ਕੀ ਕਹਿਣਾ ਚਾਹਾਂਗੇ?
ਨਹੀਂ, ਸਹੀ ਕੰਮ ਹੋ ਰਿਹਾ ਜੀ। ਇਹਦੇ ਵਿੱਚ ਐਦਾਂ ਵੀ ਲੋਕਾਂ ਨੂੰ ਤੰਗੀ ਬਹੁਤ ਆਉਂਦੀ ਸੀਗੀ, ਲੰਘਣ ਲਈ ਪ- ਪਰੇਸ਼ਾਨੀ ਆਉਂਦੀ ਸੀਗੀ ਤੇ ਰਸ਼ ਜ਼ਿਆਦਾ ਪੈਂਦਾ ਸੀ। ਇਸ ਕਰਕੇ ਹੁਣ ਜਿਹੜਾ ਆ ਜੇ ਸਾਡਾ ਸਹਿਯੋਗ ਦਊਗੇ ਤੇ ਸਾਰਾ ਸਹੀ ਆ ਜਿਹੜਾ ਰਸਤਾ ਚੱਲੂਗਾ ਔਰ ਸਹੀ ਅੱਗੇ ਤੋਂ ਇਹ ਗੱਭੇ ਨਹੀਂ ਲੱਗੂਗੇ, ਨਹੀਂ ਤਾਂ ਇਹਨਾਂ ਤੇ ਕਾਰਵਾਈ ਕੀਤੀ ਜਾਊਗੀ, ਨਹੀਂ ਹਟੂਗੇ।
ਕੀ ਨਾਂ ਜੀ ਤੁਹਾਡਾ?
ਮੇਰਾ ਐਸਆਈ ਪਰਮਿੰਦਰ ਸਿੰਘ ਜੀ।
ਹਾਂਜੀ।
ਏਐਸਆਈ ਜੋਗਾ ਸਿੰਘ ਜੀ।
ਜੋਗਾ ਸਿੰਘ ਜੀ। ਤੁਹਾਡਾ ਜੀ ਤੁਹਾਡਾ।